ਆਪਣੇ ਮਤਲਬ ਨਾਲ ਕਰਦੀ ਆ ਤਿਆਰ ਤੈਨੂੰ।
ਕਰ ਦੇ।
ਬਹਿ ਜਾ।
ਮੈਂ ਕਿਤੇ ਸ਼ਾਟ ਲੱਗਾ।
ਐਨਕਾਂ ਲਾਉਣੀਆਂ ਪੈਣੀਆਂ ਨੇ ਬਾਈ, ਐਨਕਾਂ ਲਾਉਣੀਆਂ ਪੈਂਦੀਆਂ ਨੇ ਯਾਰ, ਇੱਥੇ ਨਾਰਮਲ ਗੱਲ ਐ, ਐਨਕਾਂ ਥੋੜੀ ਲਾਏਂਗਾ ਤੂੰ ਸਿਰ ਸ਼ੇਰਵਾਨੀ ਪਾਉਣੀ।
ਉਹ ਖੜ ਜਾ ਤੂੰ, ਬਕਵਾਸ ਕਰੀ ਜਾਂਦਾ। ਚੱਲ ਆ ਜਾ।
ਬਾਈ ਸਿੱਧੀ ਰੱਖ ਕਰ ਦੇਣਾ ਕੀ ਕੀ ਉਹ ਤੈਨੂੰ ਕਹਾਂ ਸਿੱਧੀ ਰੱਖ ਕਰਦਾ, ਤੂੰ ਸਮਾ ਕਰੀ ਜਾਂਦਾ ਵਾ।
ਉਹ ਭਰਾਵਾ ਖੜ ਜਾ, ਤੇਰਾ ਦਿਮਾਗ ਖਰਾਬ ਆ, ਤੂੰ ਮਾਰਨ ਤੇ ਹੀ ਆ ਗਿਆ। ਹਾਂ ਬਈ ਹੁਣ ਦੱਸ। ਇੱਥੋਂ ਦੇਖ ਲੈਨੇ ਆ। ਉਹ ਆ ਵੀ ਸਰਦਾਰਾ, ਮਾੜਾ ਜਿਹਾ ਉੱਠ ਗਿਆ।
ਹਾਂਜੀ ਜੀ ਜੀ।
ਐ ਕਰ, ਮੈਨੂੰ ਸਜਾ ਦੇ।
ਸਜਾ ਤੈਨੂੰ ਯਾਰ, ਲੜੀਆਂ ਲਾ ਦਈਏ ਤੇਰੇ ਯਾਰ, ਤੂੰ ਨਾਰਮਲ ਗੱਲ।
ਉਹ ਬਕਵਾਸ, ਸਵੇਰੇ ਸਵੇਰੇ ਹੱਦ ਹੋ ਗਈ ਤੇਰੇ ਵਾਲੀ। ਮੈਂ ਤੈਨੂੰ ਕਹਿੰਦਾ ਮੇਰੇ ਨਾਪ ਦੀ ਸ਼ੇਰਵਾਨੀ, ਮੇਰਾ ਨਾਪ ਲੈ।
ਉਹ ਨਾਪ ਨੂੰ ਯਾਰ ਤੂੰ ਕੀ ਕਰੀਏ, ਨਾਪ ਨੂੰ ਕੀ, ਛੋਟੀ ਸ਼ੇਰਵਾਨੀ ਤੇਰੇ ਹੀ ਆਉਣੀ ਆ ਸਭ ਤੋਂ ਇੱਥੇ ਜਿਹੜੀ ਪਈ ਆ।
ਉਹ ਦਿਖਾ ਫਿਰ ਕੋਈ ਸ਼ੇਰਵਾਨੀ, ਬਕਵਾਸ ਕਰੀ ਜਾਂਦਾ।
ਦਿਖਾ ਦੂੰ, ਦਿਖਾ ਦਿੰਦੇ, ਸ਼ੇਰਵਾਨੀ ਦਿਖਾਉਣ ਨੂੰ ਬੈਠੇ ਆ।
ਦਿਖਾ।
ਆ
ਉਹ ਇਹ ਨਹੀਂ ਭਰਾਵਾ ਪਸੰਦ ਆਈ, ਇਹ ਨਹੀਂ ਜਚੀ ਮੈਨੂੰ, ਕੋਈ ਹੋਰ ਦਿਖਾ।
ਆ ਆ ਦੇਖੋ, ਆ ਦੇਖੋ, ਆ ਵਧੀਆ ਵਾ।
ਯਾਰ ਇਹ ਕੋਈ ਸ਼ੇਰਵਾਨੀ ਕੋਈ ਚੱਜ ਦੀ ਦਿਖਾ ਦੇ, ਇਹ ਵੀ ਨਹੀਂ ਜਚੀ ਮੈਨੂੰ। ਉਹ ਆਪੇ ਦੇਖਣੀ ਪੈਣੀ ਆ ਮੈਨੂੰ।
ਉਹ ਆ ਦੇਖਾ, ਵਧੀਆ ਪੀਸ ਆ, ਸਭ ਨਾਲੋਂ ਵਧੀਆ ਪੀਸ।
ਬਣ ਗਿਆ। ਉਹ ਯਾਰ ਇਹ ਕਿੱਥੇ ਜਚਣੀ ਆ ਮੇਰੇ?
ਸਾਨੂੰ ਤੂੰ ਨਹੀਂ ਜੱਚਦਾ ਪਿਆ, ਕਰੀ ਕੀ ਜਾਂਦਾ ਤੂੰ, ਕਮਾਲ ਕਰ।
ਉਹ ਤੇਰਾ ਦਿਮਾਗ ਖਰਾਬ ਆ, ਪਾਗਲ ਪੂਗਲਾ ਤੂੰ ਤਾਂ ਗਲੀ ਪੈਣਾ।
ਹੱਦ ਹੋ ਗਈ ਤੇਰੇ ਲਈ, ਸਭ ਤੋਂ ਬੈਸਟ ਸ਼ੇਰਵਾਨੀ ਦਿਖਾ ਰਿਹਾ ਤੈਨੂੰ, ਤੂੰ ਤੈਨੂੰ ਉਹ ਵੀ ਨਹੀਂ ਜੱਚਦੀ ਪਈ ਤੈਨੂੰ।
ਚੱਲ ਦਿਖਾ, ਹੋਰ ਦਿਖਾ।
ਹੋਰ ਆਹੀ ਲੱਗ ਸਾਰੀਆਂ ਤਾਂ ਲੱਗੀਆਂ ਹੋਈਆਂ ਨੇ ਸ਼ੇਰਵਾਨੀਆਂ ਨੇ ਇਹ। ਦੇਖੋ
ਓ ਯਾਰ ਕੋਈ ਪਸੰਦ ਕਰਾ ਦੇ, ਪਸੰਦ ਤਾਂ ਕੋਈ ਆਉਂਦੀ ਨਹੀਂ ਪਈ।
ਉਹ ਤੂੰ ਕੁੜੀਆਂ ਨੂੰ ਪਤਾ ਨਹੀਂ ਕਿਵੇਂ ਪਸੰਦ ਆ ਗਿਆ ਵਾ।
ਤੂੰ ਜ਼ਿਆਦਾ ਨਾ ਬੋਲ, ਕੁੜੀ ਵਾਲਿਆਂ ਨੂੰ ਲਵ ਮੈਰਿਜ ਆ ਮੇਰੀ। ਬਕਵਾਸ।
ਲੈ ਤੇਰੀ ਵੀ ਲਵ ਮੈਰਿਜ ਹੋਣ ਲੱਗੀ, ਫਿਰ ਤਾਂ ਸਰ ਗਿਆ ਸਾਡਾ।
ਚੱਲ ਐਂ ਕਰ, ਮੈਨੂੰ ਤਿਆਰ ਕਰ ਮਾੜਾ ਜਿਹਾ, ਬਿਠਾ ਮੈਨੂੰ। ਕਿੱਥੇ ਬੈਠਾ ਦੱਸ, ਕਿੱਥੇ ਬੈਠਾ?
ਸਿਰ ਤੇ ਬਹਿ ਜਾ ਸਾਡੇ। ਉਹ ਭਰਾਵਾ ਕੁਰਸੀ ਤੇ ਬੈਠੇਗਾ?
ਉਹ ਚੱਲ ਆ ਜਾ ਫਿਰ।
ਚੱਲ ਬੈਠ ਕੁਰਸੀ ਤੇ ਬੈਠ। ਆਪਣੇ ਮਤਲਬ ਨਾਲ ਕਰਦੀ ਆ ਤਿਆਰ ਤੈਨੂੰ।
ਕਰ ਦੇ।
ਬਹਿ ਜਾ।
ਮੈਂ ਕਿਤੇ ਸ਼ਾਟ ਲੱਗਾ।
ਐਨਕਾਂ ਲਾਉਣੀਆਂ ਪੈਣੀਆਂ ਨੇ ਬਾਈ, ਐਨਕਾਂ ਲਾਉਣੀਆਂ ਪੈਂਦੀਆਂ ਨੇ ਯਾਰ, ਇੱਥੇ ਨਾਰਮਲ ਗੱਲ ਐ, ਐਨਕਾਂ ਥੋੜੀ ਲਾਏਂਗਾ ਤੂੰ ਸਿਰ ਸ਼ੇਰਵਾਨੀ ਪਾਉਣੀ।
ਉਹ ਖੜ ਜਾ ਤੂੰ, ਬਕਵਾਸ ਕਰੀ ਜਾਂਦਾ। ਚੱਲ ਆ ਜਾ।
ਤੇਰੇ ਸ਼ੇਰਵਾਨੀ ਪਾਵਾਂਗੇ। ਉਹ ਠੀਕ ਆ ਤੇਰੇ ਆ ਪਾ ਦੇ ਤੇਰੇ।
ਪਹਿਲਾਂ ਪੱਗ ਤਾਂ ਬੰਨ੍ਹ ਦੇ ਬੇਵਕੂਫਾ, ਪਹਿਲਾਂ ਪੱਗ ਬੰਨੀ ਦੀ ਹੁੰਦੀ ਆ।
ਉਹ ਉਸਤਾਦ ਜੀ ਸਾਡੇ ਰੂਲ ਅਲੱਗ ਨੇ, ਅਸੀਂ ਸ਼ੇਰਵਾਨੀ ਕਰਾਂਗੇ।
ਇਹ ਕੋਈ ਸ਼ੇਰਵਾਨੀ ਆ?
ਉਹ ਪੱਗ ਕਿਵੇਂ ਬੰਨ੍ਹਦੀ ਹੈ ਤੇਰੇ ਪਹਿਲਾਂ? ਕਮਾਲ ਕਰੀ ਜਾ, ਨਹਾ ਕੇ ਆਇਆ ਤੂੰ?
ਨਹਾ ਕੇ ਨਹੀਂ ਆਇਆ। ਨਹਾ ਲਾਂਗੇ ਬਾਅਦ ਚ, ਨਹਾ ਲਾਂਗੇ,
ਲੈ ਸ਼ੇਰਵਾਨੀ ਪਾ ਕੇ ਨਹਾਉਣਾ ਵਾ?
ਲਾ ਕੇ ਨਹਾ ਲਾਂਗੇ।
ਵੱਡਾ ਤੂੰ ਸਲਮਾਨ ਖਾਨ।
ਕੱਟ ਲਈ ਜਾਣਾ।
ਸਿੱਧੀ ਰੱਖ ਬਸ। ਉਹ ਬਾਈ ਸਿੱਧੀ ਰੱਖ ਕਰ ਦੇਣਾ ਕੀ ਕੀ ਉਹ ਤੈਨੂੰ ਕਹਾਂ ਸਿੱਧੀ ਰੱਖ ਕਰਦਾ, ਤੂੰ ਸਮਾ ਕਰੀ ਜਾਂਦਾ ਵਾ।
ਉਹ ਭਰਾਵਾ ਖੜ ਜਾ, ਤੇਰਾ ਦਿਮਾਗ ਖਰਾਬ ਆ, ਤੂੰ ਮਾਰਨ ਤੇ ਹੀ ਆ ਗਿਆ। ਚੱਜ ਨਾਲ ਬੰਨ ਲਾ, ਬੰਨਣੀ ਤੈਨੂੰ ਆਪ ਨੂੰ।
ਸਿੱਧੀ ਰੱਖ ਲੈ ਗਰਦਨ, ਪਰ ਪੱਗ ਨਹੀਂ ਬੰਨਣ। ਕਮਾਲ ਕਰੀ ਜਾਂਦਾ। ਲੈ ਲੈ
ਉਹ ਬੱਲੇ ਬੱਲੇ, ਹੁਣ ਬਣੀ ਆ ਬਾਈ ਗੱਲ। ਲਿਆ ਹੁਣ ਕਿਰਪਾਨ ਫੜਾ।
ਉਹ ਜੈ ਜੀ ਤੇਰੀ ਸਿਹਤ ਆ, ਤੂੰ ਚਾਕੂ ਚੁੱਕੂ ਫੜ। ਕਿਰਪਾਨ
ਤੇਰਾ ਦਿਮਾਗ ਖਰਾਬ ਆ, ਬਕਵਾਸ ਕਰੀ ਜਾਂਦਾ ਤੂੰ। ਫੜਾ ਰੇ, ਤੇਰੇ ਨਾਲ ਫੇਰ ਨਹੀਂ ਪੈ ਜੇ ਕਿਰਪਾਨ, ਜਿੱਦਾਂ ਦੀਆਂ ਗੱਲਾਂ ਕਰਦਾ।
ਕਿਰਪਾਨ
ਮੇਰੀ ਗੱਲ ਸੁਣ, ਉਹ ਹਾਰ ਹੂਰ ਤਾਂ ਪਾਓ ਯਾਰ ਮੇਰੇ।
ਹਾਰ ਭਰਾਵਾ ਕੁੜੀਆਂ ਨੇ ਤਾਂ ਆਪ ਹੀ ਪਾ ਦੇਣਾ ਜੱਜੇ ਤੇਰੇ ਲੱਛਣ ਨੇ।
ਕਿਹੜਾ?
ਜੁੱਤੀਆਂ ਦਾ।
ਉਹ ਤੂੰ ਘੱਟ ਬੋਲ ਥੋੜਾ ਜਿਹਾ, ਕਿਰਪਾਨ ਕੱਢ ਕੇ ਨਾ ਮੈਂ।
ਉਹ ਭਰਾਵਾ ਸ਼ਗਨਾਂ ਹੁੰਦੇ ਨੇ, ਇੰਨੀ ਕੱਢੀ ਹੁੰਦੀ ਕਿਰਪਾਨ।
ਸ਼ਗਨਾਂ ਦੇ ਨੇ। ਲੈ ਜੁੱਤੀ ਦਿਖਾ।
ਤੋ ਖਾਣੀਆਂ ਨੇ, ਉਹ ਪ- ਪਾਉਣੀਆਂ ਨੇ।
ਉਹ ਪਾਉਣੀਆਂ ਹੀ ਨੇ, ਹੋਰ ਤੇਰੇ ਫੇਰਨੀਆਂ ਨੇ।
ਹਾਂ, ਆ ਜਾਓ, ਆ ਜਾਓ,
ਲੈ।
ਆ ਜਾ ਆ ਜਾ ਆ ਜਾ ਆ ਜਾ ਆ ਜਾ। ਜੁੱਤੀ ਉਹ ਦਿਖਾਉਣੀ ਆ ਤੈਨੂੰ।
ਉਹ ਚੱਲ ਬਾਕੀ ਗੱਲਾਂ ਛੱਡ, ਤੂੰ ਇਹਦਾ ਕਿਰਾਇਆ ਦੱਸ ਪਹਿਲਾਂ ਕਿੰਨਾ?
ਇਹਦਾ ਯਾਰ ਤੇਰੇ ਲਈ ਬਾਰਾਂ ਹਜ਼ਾਰ ਰੁਪਏ ਦੇ ਦੀ ਤੂੰ, ਕੋਈ ਨਹੀਂ।
ਬਾਰਾਂ ਹਜ਼ਾਰ ਰੁਪਈਆ? ਉਹ ਅੱਠ ਹਜ਼ਾਰ ਚ ਤਾਂ ਪ੍ਰੋਗਰਾਮ ਨਿਬੇੜਨ ਨੂੰ ਫਿਰਦੇ ਹਾਂ ਅਸੀਂ।
ਕਮਾਲ ਹੀ ਕਰੀ ਜੰਨਾ ਤੂੰ। ਚੱਲ ਤੂੰ ਐਂ ਕਰ, ਸਾਰੀ ਗੱਲ ਛੱਡ, ਆਪਣਾ ਤੇਰਾ ਆਹ ਮੈਚ ਕਰਾਉਣਾ ਵਾ, ਕੁੜੀ ਦੀ ਫੋਟੋ, ਲਹਿੰਗਾ, ਫੋਟੋ ਫੋਟੋ ਮੰਗਾ ਸਾਰੀਆਂ ਕੁੜੀ ਦੀਆਂ।
ਹਾਂ। ਕੁੜੀ, ਲਹਿੰਗਾ, ਫੋਟੋ। ਉਹ ਭਰਾਵਾ ਮੈਂ ਬਰਥਡੇ ਤੇ ਪਾਉਣੀ ਆ ਇਹ।
ਤੂੰ ਐਂ ਕਰ, ਪੱਗ ਲਾ ਕੇ ਆ ਮਾੜੀ ਜੀ, ਜਾ ਪੱਗ। ਹਾਂ, ਇੱਧਰ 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 ਇੱਧਰ।
ਪੱਗ ਹੁਣੇ ਲਾ ਕੇ ਆਉਣਾ ਮੈਂ। ਆ ਗਿਆ। ਹਾਂ ਬਈ ਹੁਣ ਦੱਸ। ਭੈਣ।